ਪ੍ਰੀਤ, ਨਹੀਂ ਰਹਿਣਾ ਫਿਰ?
ਮੰਮੀ ਚੱਲੀਏ ਹੁਣ, ਕੱਲ੍ਹ ਦੀ ਆਈ ਆ, ਵਿੱਕੀ ਨੂੰ ਵੀ ਨਹੀਂ ਦੱਸ ਕੇ ਆਈ ਤੇ ਫਿਰ ਮੰਮੀ ਦੇ ਦੁਆਲੇ ਹੋਊਗਾ ਵਿੱਕੀ ਕਿ ਆਈ ਨਹੀਂ ਉਹ।
ਚੱਲ ਠੀਕ ਆ, ਜੇ ਤੂੰ ਨਹੀਂ ਨਾ ਰਹਿਣਾ ਤੇ ਆ ਤੇਰੀ ਅਮਾਨਤ ਵਾ, ਤੂੰ ਲੈ ਜਾ।
ਨਹੀਂ ਮੰਮੀ, ਮੈਂ ਨਹੀਂ ਇਹ ਸੋਨਾ ਖੜਨਾ, ਤੁਸੀਂ ਰੱਖੋ ਆਪਣੇ ਕੋਲ।
ਨਹੀਂ ਪ੍ਰੀਤੀ, ਮੈਨੂੰ ਪਹਿਲਾਂ ਹੀ ਦੇ ਦੇਣਾ ਚਾਹੀਦਾ ਸੀ। ਆ ਟੈਨਸ਼ਨਾਂ 'ਚ ਨਾ ਮੇਰੇ ਦਿਮਾਗ 'ਚ ਨਹੀਂ ਆਇਆ। ਉਹ ਤੇ ਦਵਿੰਦਰ ਨੇ ਮੈਨੂੰ ਸਹੀ ਸਲਾਹ ਦਿੱਤੀ ਰਾਤੀ, ਠੀਕ ਹੀ ਕਹਿਣ ਡਈ ਸੀ ਉਹ, ਤੇਰੇ ਵਾਸਤੇ ਹੀ ਬਣਾਇਆ ਸੀ। ਮੈਂ ਕੀ ਕਰਨਾ ਪੁੱਤ, ਤੂੰ ਲੈ ਜਾ।
ਮੰਮੀ, ਚਾਚੀ ਦੀ ਗੱਲਾਂ ਦੀ ਨਾ ਪਰਵਾਹ ਕਰੋ ਤੁਸੀਂ। ਪੈਸੇ ਤੁਸੀਂ ਅੱਗੇ ਮੈਨੂੰ ਬੜੇ ਦਿੱਤੇ ਆ ਵਰਤਣ ਨੂੰ, ਹੁਣ ਸੋਨਾ ਵੀ ਦੇ ਦੇਣ ਲੱਗੇ ਜੇ। ਕੱਲ੍ਹ ਨੂੰ ਜਦੋਂ ਡੈਡੀ ਨੇ ਆ ਕੇ ਤੁਹਾਡੇ ਕੋਲ ਹਿਸਾਬ ਮੰਗਿਆ, ਕੀ ਕਹੋਗੇ, ਕੀ ਦੱਸੋਗੇ ਕਿ ਸੋਨਾ ਕਿੱਥੇ ਗਿਆ ਵਾ? ਤੇ ਮੰਮੀ, ਮੈਂ ਨਹੀਂ ਚਾਹੁੰਦੀ ਕਿ ਹੋਰ ਲੜਾਈ ਹੋਵੇ ਘਰ ਦੇ ਵਿੱਚ, ਇਹ ਕਰਕੇ ਕੋਈ ਗੱਲ ਨਹੀਂ, ਕਿੱਥੇ ਲੋੜ ਪਊਗੀ ਤੇ ਮੈਂ ਲੈ ਜਾਵਾਂਗੀ ਵੀ।
ਪ੍ਰੀਤੀ, ਡੈਡੀ ਤੇਰੇ ਨੇ ਕਿਹੜਾ ਸੋਨਾ ਕੰਨਾਂ 'ਚ ਪਾਉਣਾ ਵਾ? ਧੀਆਂ ਪੁੱਤਾਂ ਵਾਸਤੇ ਹੀ ਬਣਾਇਆ ਸੀ, ਤੇਰੇ ਵਾਸਤੇ ਬਣਾਇਆ, ਤੂੰ ਹੀ ਵਰਤਣਾ ਵਾ। ਕੋਈ ਗੱਲ ਨਹੀਂ, ਆ ਮੈਨੂੰ ਚਾਰ ਝਿੜਕਾਂ ਹੀ ਮਾਰ ਲੈਣਗੇ ਨਾ, ਕੁਛ ਨਹੀਂ ਹੋ ਚੱਲਿਆ, ਤੂੰ ਲੈ ਜਾ, ਪਾ ਹੰਡਾ।
ਮੰਮੀ, ਸੱਚ ਮੈਨੂੰ ਨਾ ਰਾਤੀ ਗੱਲ ਕਰਨ ਦਾ ਚੇਤਾ ਭੁੱਲ ਗਿਆ, ਕਿਉਂਕਿ ਚਾਚੀ ਆਈ ਸੀ ਨਾ ਇੱਥੇ ਬਹੋ, ਤੇ ਮੈਂ ਤਾਂ ਨਹੀਂ ਕੋਈ ਗੱਲ ਕੀਤੀ। ਸੰਦੀਪ ਮੇਰੇ ਲਾਗੇ ਵਿਆਹੀ ਆਈ ਆ ਇਹਨਾਂ ਦੇ ਚਾਚੇ ਦੇ ਮੁੰਡੇ ਵੱਲ।
ਸੰਦੀਪ?
ਹਾਂ।
ਆਪਣੀ ਸੰਦੀਪ?
ਆਹੋ।
ਤੇਰੇ ਲਾਗੇ ਵਿਆਹੀ?
ਆਹੋ, ਕਿਉਂ ਤੁਹਾਨੂੰ ਯਕੀਨ ਕਿਉਂ ਨਹੀਂ ਆਉਣ ਡਿਆ?
ਤੇਰੇ ਨਾਲ ਕੋਈ ਵਾਧਾ ਘਾਟਾ ਤਾਂ ਨਹੀਂ ਕਰਦੇ?
ਨਹੀਂ ਮੰਮੀ, ਵਾਧਾ ਘਾਟਾ ਤੇ ਨਹੀਂ ਕੋਈ ਕਰਦੀ ਹੈਗੀ, ਉੱਦਾਂ ਇਹ ਆ ਕਿ ਸਮਝਾਉਂਦੀ ਬਥੇਰਾ ਮੈਨੂੰ ਗੱਲਾਂ ਬਾਤਾਂ। ਪਰ ਮੰਮੀ, ਕਈ ਕਈ ਵਾਰੀ ਮੈਂ ਇਹ ਸੋਚਦੀ ਹਾਂ ਕਿ ਆਪਾਂ ਵੀ ਉਹਨਾਂ ਮਾਵਾਂ ਧੀਆਂ ਨਾਲ ਨਾ ਬੜਾ ਗਲਤ ਕਰਦੇ ਰਹੇ ਹਾਂ, ਬੜੀਆਂ ਝਿੜਕਾਂ ਮਾਰਦੇ ਰਹੇ ਹਾਂ, ਪਿੱਛੇ ਕਿੰਨੀਆਂ ਗਲਤੀਆਂ ਕੀਤੀਆਂ। ਕਈ ਵਾਰੀ ਮੈਨੂੰ ਤਾਂ ਇੱਦਾਂ ਲੱਗਦਾ ਉਹਨਾਂ ਕੀਤੀਆਂ ਗਲਤੀਆਂ ਦੀ ਹੁਣ ਸਾਨੂੰ ਸਜ਼ਾ ਮਿਲਣ ਡਈ ਆ, ਜਿਹੜਾ ਮੈਂ ਇਹ ਪੁੱਠੀ ਮੱਤ ਮੇਰੇ ਮਨ 'ਚ ਪੈ ਗਈ ਅਤੇ ਮੈਂ ਆਹ ਕਦਮ ਚੁੱਕ ਲਿਆ।
ਹੋ ਸਕਦਾ ਪ੍ਰੀਤੀ, ਕਿਉਂਕਿ ਇਨਸਾਨ ਆਪਣੀਆਂ ਗਲਤੀਆਂ ਦਾ ਲੈਣਾ ਦੇਣਾ ਇੱਥੇ ਹੀ ਦਿੰਦਾ। ਇਸੇ ਕਰਕੇ ਤੇ ਸਿਆਣੇ ਬੰਦੇ ਕਹਿੰਦੇ ਆ ਵੀ ਆਪਣਾ ਮਨ ਤੇ ਆਪਣੀ ਨੀਤ ਨੂੰ ਸਾਫ਼ ਰੱਖ ਕੇ ਚੱਲਣਾ ਚਾਹੀਦਾ। ਮਹਾਰਾਜ ਦਿੰਦਾ ਦਿੰਦਾ ਨਾ, ਉਹਨੇ 'ਚ ਹੀ ਖੁਸ਼ ਰਹੋ।
ਹੁਣ ਜਦੋਂ ਉਹ ਦੋਵੇਂ ਜਣੀਆਂ ਆਉਂਦੀਆਂ ਹੁੰਦੀਆਂ ਸੀ, ਭੂਆ ਅਤੇ ਸੰਦੀਪ, ਕਿੱਦਾਂ ਤੁਸੀਂ ਮੱਥੇ ਵੱਟ ਪਾਉਂਦੇ ਹੁੰਦੇ ਸੀ ਅਤੇ ਉਹੋ ਜ਼ਹਿਰ ਤੁਸੀਂ ਮੇਰੇ ਮਨ ਵਿੱਚ ਭਰਦੇ ਰਹੇ ਆ। ਵੇਖ ਲਓ ਹੁਣ ਉੱਥੇ ਆਈ ਹੈ ਨਾ ਵਿਆਹੀ, ਕਦੀ ਉਹਨੇ ਕੋਈ ਗੱਲਬਾਤ ਨਹੀਂ ਕੀਤੀ। ਏਡੀ ਗੱਲ ਥੋੜ੍ਹਾ ਕਿ ਉਹਨੂੰ ਇਹ ਚੀਜ਼ ਦਾ ਨਹੀਂ ਪਤਾ ਕਿ ਪ੍ਰੀਤ ਨੇ ਕਿਹੜੇ ਹਿਸਾਬ ਨਾਲ ਵਿਆਹ ਕਰਾਇਆ ਵਾ। ਪਰ ਮੰਮੀ, ਮਜਾਲ ਆ ਕਿਤੇ ਉਹਨੇ ਮੇਰੀ ਬੇਇੱਜ਼ਤੀ ਕੀਤੀ ਹੋਵੇ ਜਾਂ ਗੱਲੀ ਗੱਲੀ ਮੈਨੂੰ ਕੋਈ ਗੱਲ ਲਾਈ ਹੋਵੇ।
ਉਹ ਤਾਂ ਸਗੋਂ ਮੈਨੂੰ ਨਾ ਬਹੁਤ ਪਿਆਰ ਕਰਦੀ ਆ, ਸਮਝਾਉਂਦੀ ਵੀ ਬਹੁਤ ਆ।
ਗੱਲ ਤੇ ਤੇਰੀ ਠੀਕ ਆ ਪ੍ਰੀਤੀ, ਵੀ ਹੋ ਸਕਦਾ ਮੇਰੇ ਮਾੜੇ ਕਰਮਾਂ ਦੀ ਸਜ਼ਾ ਤੈਨੂੰ ਮਿਲੀ ਹੋਵੇ, ਪਰ ਜਦੋਂ ਹੁਣ ਪਾਣੀ ਆਂਦੇ ਹੁੰਦੇ ਪੁਲਾਂ ਦੇ ਥੱਲਿਓਂ ਦੀ ਲੰਘ ਹੀ ਗਿਆ ਤੇ ਹੁਣ ਕੀ ਕਰ ਸਕਦੇ?
ਹੁਣ ਤਾਂ ਮੰਮੀ ਪਛਤਾਉਣ ਦਾ ਕੋਈ ਫਾਇਦਾ ਨਹੀਂ। ਹੁਣ ਤਾਂ ਮੈਨੂੰ ਸਿਰਫ ਇੰਨਾ ਹੀ ਆ ਕਿ ਚਲੋ ਤੁਸੀਂ ਮੇਰੇ ਨਾਲ ਗੱਲਾਂ ਬਾਤਾਂ ਕਰਦੇ ਜੇ, ਮਿਲ ਵਰਤਣ ਲੱਗ ਪਏ ਜੇ, ਬਸ ਕਿਤੇ ਮੰਮੀ ਥੋੜ੍ਹਾ ਟਾਈਮ ਪਾ ਕੇ ਡੈਡੀ ਵੀ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਪੈਣ, ਮੇਰਾ ਮਨ ਹਲਕਾ ਹੋ ਜੇ। ਜੀਅ ਬੜਾ ਕਰਦਾ ਵਾ ਕਿ ਡੈਡੀ ਨੂੰ ਮੈਂ ਘੁੱਟ ਕੇ ਜੱਫੀ ਪਾਵਾਂ।
ਕੋਈ ਗੱਲ ਨਹੀਂ ਪ੍ਰੀਤੀ, ਰੱਬ ਨੇ ਚਾਹਿਆ ਤਾਂ ਉਹ ਵੀ ਟਾਈਮ ਆਊਗਾ। ਟੈਨਸ਼ਨ ਨਾ ਲਿਆ ਕਰ, ਹੁਣ ਤੂੰ ਆਪਣੀ ਸਿਹਤ ਵੱਲ ਧਿਆਨ ਦੇ। ਵੇ ਪ੍ਰੀਤੀ, ਮੈਨੂੰ ਪਤਾ ਸੀ ਵੀ ਆਹ ਦਿਨ ਆਉਣੇ ਆ। ਮੈਂ ਤੈਨੂੰ ਬੜਾ ਸਮਝਾਇਆ ਸੀ, ਬੜੇ ਵਾਸਤੇ ਪਾਏ ਸੀ ਗਾੜੀ ਜਾ ਕੇ ਤੇਰੇ ਤਰਲੇ ਦੇ, ਪਰ ਤੂੰ ਉਦੋਂ ਮੇਰੀ ਮੰਨੀ ਨਹੀਂ। ਤੇ ਹੁਣ ਤੇ ਮਹਾਰਾਜ ਦੇ ਹੱਥ 'ਚ ਹੀ ਆ, ਰੱਬ ਕਰੇ ਕਿ ਉਹ ਦਿਨ ਜ਼ਰੂਰ ਆਵੇ ਕਿ ਅਸੀਂ ਸਾਰੇ ਜਾਣੇ ਫੇਰ ਇੱਕ ਵਾਰੀ ਰਲ ਮਿਲ ਕੇ ਬਹੀਏ, ਪਰ ਹੁਣ ਤੇ ਆਸਾਂ ਹੀ ਆ ਨਾ। ਉਹ ਰਾਜਵਿੰਦਰ ਕਮਜ਼ਾਤ ਵੱਲ ਵੇਖਿਆ ਹੀ ਆ, ਤੇਰੀ ਜ਼ਿੰਦਗੀ ਤੇ ਉਹਨੇ ਬਰਬਾਦ ਕਰਤੀ ਤੇ ਆਪ ਚੰਗੇ ਹੱਸਦੇ ਵਸਦੇ ਘਰ ਦੇ ਵਿੱਚ ਉਹਨੇ ਵਿਆਹ ਕਰਵਾਇਆ, ਪ੍ਰਾਹੁਣਾ ਬਾਹਰ, ਕਹਿਰਾਂ ਦੀ ਜਾਇਦਾਦ, ਨਾ ਕਿਸੇ ਦੀ ਹਿੜਕ ਨਾ ਝਿੜਕ, ਅਗਲੀ ਰਾਜ ਕਰਨ ਡਈ ਆ।
ਮੰਮੀ, ਉਹਨੂੰ ਨਾ ਕੁਛ ਵੀ ਕਹੋ।
ਨੀ ਕਵਾਂ ਕਿਉਂ ਨਾ, ਅੱਗ ਲੱਗਦੀ ਆ ਮੈਨੂੰ ਜਦੋਂ ਉਹ ਆਉਂਦੀ ਇੱਥੇ ਵੇਖ ਕੇ, ਐਡੀ ਵੱਡੀ ਗੱਡੀ ਦੇ ਵਿੱਚੋਂ ਜਦੋਂ ਉਤਰਦੀ ਆ ਨਾ ਤੇ ਮੇਰੇ ਵੀ ਹਿੱਕ ਤੇ ਸੱਪ ਲੇਟਦਾ ਵਾ। ਤੇਰੀ ਜ਼ਿੰਦਗੀ ਕਿੱਦਾਂ ਉਹਨੇ ਬਰਬਾਦ ਕਰਤੀ ਹੈ।
ਮੰਮੀ, ਐਵੇਂ ਨਾ ਉਹਨੂੰ ਬੋਲੀ ਜਾਓ, ਉਹਦੀ ਕੋਈ ਗਲਤੀ ਨਹੀਂ ਆ। ਬਾਕੀ ਮੈਨੂੰ ਮਿਲੀ ਸੀ ਇੱਕ ਦਿਨ ਹੋਸਪਿਟਲ, ਮੈਨੂੰ ਸਾਰੀਆਂ ਗੱਲਾਂ ਦਾ ਪਤਾ ਆ। ਅਤੇ ਉਸ ਗੱਲ 'ਤੇ ਆਓ ਜਿਹੜੀ ਗੱਲ ਮੈਂ ਕਰਨ ਡਈ ਹਾਂ।
ਕਿਹੜੀ ਗੱਲ?
ਸੰਦੀਪ ਵਾਲੀ।
ਸੰਦੀਪ ਵਾਲੀ ਤੇ?
ਹੂੰ ਮੰਮੀ, ਮੈਂ ਕਹਿੰਦੀ ਹਾਂ ਕਦੀ ਕਦਾਈ ਤੁਸੀਂ ਸੰਦੀਪ ਨੂੰ ਫੋਨ ਕਰ ਲਿਆ ਕਰੋ।
ਲੈ ਪ੍ਰੀਤੀ, ਇੰਨਾ ਹੀ ਉਹਨੂੰ ਬੋਲਦੇ ਰਹੇ ਆ ਤੇ ਹੁਣ ਮੈਂ ਉਹਦੇ ਨਾਲ ਕਿੱਦਾਂ ਗੱਲ ਕਰਾਂ?
ਮੰਮੀ, ਵਧੀਕੀਆਂ ਵੀ ਤਾਂ ਆਪਾਂ ਹੀ ਕਰਦੇ ਰਹੇ ਹਾਂ ਅਤੇ ਜੇ ਆਪਾਂ ਫੋਨ ਕਰ ਲਾਂਗੇ ਤਾਂ ਫਿਰ ਕੀ ਆ। ਉਹਦੇ ਮਨ 'ਚ ਕੋਈ ਗੁੱਸਾ ਗਿਲਾ ਨਹੀਂ ਹੈਗਾ, ਮੈਨੂੰ ਪਤਾ ਨਾ ਉਹ ਹੁਣ ਉੱਥੇ ਰਹਿੰਦੀ ਆ। ਉਹ ਨਹੀਂ ਕੋਈ ਵੀ ਇੱਦਾਂ ਦੀ ਹੈਗੀ ਵੀ ਕਿ ਹਾਂ ਜਾਂ ਪਹਿਲੇ ਟਾਈਮ 'ਤੇ ਆਹ ਗੱਲਾਂ ਬਾਤਾਂ ਹੋਈਆਂ ਵਾ, ਸਾਡੇ ਨਾਲ ਇਹ ਚੰਗਾ ਮਿਲਦੇ ਵਰਤਦੇ ਨਹੀਂ ਸੀ। ਹੁਣ ਮੰਮੀ ਉਹਦੇ ਮਨ 'ਚ ਕੁਛ ਨਹੀਂ ਹੈਗਾ ਵੀ ਉਹ ਬੜੀ ਚੰਗੀ ਆ। ਮੰਮੀ, ਮੈਂ ਮਿਲ ਵਰਤ ਕੇ ਵੇਖ ਲਿਆ ਵਾ ਉਹਨੂੰ।
ਉਹ ਚੱਲ ਠੀਕ ਆ ਠੀਕ ਆ, ਤੇ ਨੰਬਰ ਦੇ ਜੀ, ਮੈਂ ਗੱਲ ਕਰਕੇ ਵੇਖੂੰਗੀ, ਕੋਸ਼ਿਸ਼ ਕਰੂੰਗੀ।
ਹੈਂ, ਨਹੀਂ ਮੰਮੀ, ਕੋਸ਼ਿਸ਼ ਨਹੀਂ, ਵੇਖ ਲਓ ਜੇ ਤੁਸੀਂ ਉਹਨੂੰ ਫੋਨ ਲਾ ਲਓਗੇ ਨਾ, ਉਹਨੇ ਵੇਖਿਓ ਕਿੰਨੀ ਖੁਸ਼ ਹੋ ਜਾਣਾ। ਮੰਮੀ ਵੇਲਾ ਕੀ ਸੋਚੀ ਜਾਂਦੀ ਆ, ਮੇਰੇ ਕਹਿਣ 'ਤੇ ਲਾ ਲਈ ਹਾਂ ਫੋਨ।
ਉਹ ਚੱਲ ਠੀਕ ਆ ਬਾਬਾ, ਕਰ ਲੂੰਗੀ।
ਹੂੰ।
ਹਾਂ।
ਫਿਰ ਮੈਂ ਹੁਣ ਜਾਵਾਂ, ਧੁੱਪ ਚੜ੍ਹ ਜਾਣੀ ਆ।
ਤੇ ਮੇਰੀ ਗੱਲ ਸੁਣ, ਤੂੰ ਲਿਫਾਫਾ ਜਿਹਾ ਲੈ ਕੇ ਆਈ ਆ ਤੇ ਸੋਨਾ ਲੈ ਕੇ ਜਾਣਾ ਵਾ, ਜਾ ਕੇ ਮੈਨੂੰ ਫੋਨ ਜ਼ਰੂਰ ਕਰਦੀ, ਮੇਰਾ ਧਿਆਨ ਰਹਿਣਾ ਵਿੱਚ।
ਠੀਕ ਆ, ਕੋਈ ਨਹੀਂ, ਮੈਂ ਕਰ ਦਾਂਗੀ ਫੋਨ। ਹੈਂ
ਹਾਂ, ਤੇ ਫੋਨ ਕਰ ਲਿਆ ਕਰ, ਤੂੰ ਹਫਤਾ ਹਫਤਾ ਫੋਨ ਨਹੀਂ ਕਰਦੀ।
ਮੰਮੀ, ਫੋਨ ਕੀ ਕਰਨਾ, ਉਹ ਮੇਰਾ ਫੋਨ ਥੋੜ੍ਹਾ ਜਿਹਾ ਖਰਾਬ ਹੋ ਗਿਆ ਸੀ, ਤਾਂ ਕਰਕੇ ਨਹੀਂ ਲਾਇਆ ਗਿਆ, ਉਹ ਆਵਾਜ਼ ਨਹੀਂ ਹੁੰਦੀ ਚੱਜ ਨਾਲ।
ਤੇ ਨੰਬਰ ਹੀ ਦੇ ਜਾਂਦੀ ਫਿਰ ਕਿਸੇ ਦਾ।
ਦੇਣ ਤੇ ਲੱਗੀ ਆ ਸੰਦੀਪ ਦਾ ਨੰਬਰ ਦੇਣ ਨੂੰ ਤਾਂ ਭਾਵੇਂ ਮੈਂ ਮੰਮੀ ਦਾ ਤੇ ਵਿੱਕੀ ਦਾ ਨੰਬਰ ਵੀ ਤੁਹਾਨੂੰ ਦੇ ਕੇ ਜਾ ਸਕਦੀ ਸੀ, ਪਰ ਮੈਂ ਜਾਣ ਬੁੱਝ ਕੇ ਨਹੀਂ ਦੇਣਾ। ਮੈਨੂੰ ਪਤਾ ਵਾ ਜੇ ਮੈਂ ਤੁਹਾਨੂੰ ਇਹ ਨੰਬਰ ਦੇ ਤੇ ਨਾ ਤੇ ਤੁਸੀਂ ਸੰਦੀਪ ਨਾਲ ਗੱਲ ਨਹੀਂ ਕਰਨੀ। ਨਾਲੇ ਇਸੇ ਭੱਜ ਨਾਲ ਤੁਸੀਂ ਸੰਦੀਪ ਨਾਲ ਗੱਲ ਕਰ ਲਿਓ ਤੇ ਉਹਨੇ ਮੇਰੀ ਗੱਲ ਕਰਾ ਦੇਣੀ ਤੁਹਾਡੇ ਨਾਲ, ਦੋਵਾਂ ਨਾਲ ਗੱਲ ਹੋ ਹੋ ਜਾਣੀ। ਹੈਂ,
ਆ ਠੀਕ ਆ ਬਾਬਾ।
ਜਾਵਾਂ ਫਿਰ ਮੰਮੀ?
ਜੀ ਤੇ ਨਹੀਂ ਕਰਦਾ ਵੀ ਇੱਥੋਂ ਭੇਜਣ ਨੂੰ।
ਜੀ ਤੇ ਮੰਮੀ ਮੇਰਾ ਵੀ ਨਹੀਂ ਕਰਨ ਡਿਆ ਜਾਣ ਨੂੰ, ਪਰ ਕੀ ਕਰਾਂ।
ਚੱਲ ਕੋਈ ਨਹੀਂ, ਐਦਾਂ ਕਦੇ ਕਦਾਈ ਆਣ ਕੇ ਮਿਲ ਗਿਲ ਜਾਇਆ ਕਰ।
ਠੀਕ ਆ।
ਨਾਲੇ ਆ ਕਿ ਤੂੰ ਲਿਫਾਫਾ ਜਿਹੇ 'ਚ ਲੈ ਕੇ ਆਉਣੀ ਆ?
ਕੋਈ ਨਹੀਂ ਮੰਮੀ।
ਨਿੱਕਾ ਜਿਹਾ ਬੈਗ ਰੱਖ ਕੋਲ। ਜਦੋਂ ਤੂੰ ਕਾਲਜ ਜਾਂਦੀ ਹੁੰਦੀ ਸੀ ਏਡੇ ਟੌਰ ਨਾਲ, ਤੇ ਹੁਣ ਆ ਲਿਫਾਫੇ 'ਚ ਚੁੱਕੀ ਫਿਰਦੀ ਆ।
ਚਲੋ ਕੋਈ ਗੱਲ ਨਹੀਂ।
ਚੱਲ ਆ ਜਾ ਆ ਜਾ, ਬੱਸ ਦਾ ਟਾਈਮ ਹੋਇਆ ਵਾ, ਜੇ ਲੇਟ ਹੋ ਗਈ ਤੇ ਅੱਡੇ ਤੱਕ ਤੁਰ ਕੇ ਜਾਣਾ ਪੈਣਾ ਤੈਨੂੰ।
ਮੰਮੀ, ਪਾਣੀ ਦਾ ਗਲਾਸ ਲਿਆ ਦਿਓ। ਹਾਂ।
ਹਾਂ, ਮੈਂ ਲਿਆਉਣੀ।
ਮੰਮੀ ਨੇ ਮੈਨੂੰ ਗਹਿਣੇ ਦੇ ਕੇ ਨਾ ਛੇ ਸੌ ਪੰਜ ਵਿੱਚ ਪਾ ਦਿੱਤਾ ਵਾ। ਜੇ ਮੈਂ ਇਹਨਾਂ ਨੂੰ ਨਾਲ ਲੈ ਗਈ, ਵਿੱਕੀ ਨੇ ਤੇ ਅੱਡਾ ਨਹੀਂ ਲੱਗਣ ਦੇਣਾ। ਇੱਦਾਂ ਕਰਦੀ ਹਾਂ, ਇੱਥੇ ਹੀ ਛੱਡ ਜਾਂਦੀ ਹਾਂ। ਪਰ ਨਹੀਂ ਮਨਾ, ਜੇ ਮੈਂ ਇੱਥੇ ਛੱਡ ਗਈ ਮੰਮੀ ਨੇ ਤੇ ਵੇਖ ਹੀ ਲੈਣੇ ਆ। ਮੰਮੀ ਨੇ ਫੇਰ ਸੋਚਣਾ ਵਾ ਕਿ ਦਿੱਤੇ ਤੇ ਮੈਂ ਕੁੜੀ ਨੂੰ ਸੀ, ਇਹ ਇੱਥੇ ਕਿਉਂ ਛੱਡ ਗਈ ਆ। ਮੰਮੀ ਦੇ ਮਨ ਵਿੱਚ ਨਾ ਬੜੇ ਖਿਆਲ ਆਉਣੇ ਆ। ਇੱਦਾਂ ਕਰਦੀ ਹਾਂ, ਲੈ ਹੀ ਜਾਂਦੀ ਹਾਂ, ਵਿੱਕੀ ਕੋਲ ਲੁਕਾ ਕੇ ਰੱਖ ਲੂੰਗੀ, ਇਹਨੂੰ ਪਤਾ ਹੀ ਨਹੀਂ ਲੱਗਣ ਦਊਂਗੀ। ਮੰਮੀ, ਮੰਮੀ, ਮੈਂ ਸੰਦੀਪ ਦਾ ਨੰਬਰ ਸੇਵ ਕਰਨ ਲੱਗੀ ਜੇ।
ਹਾਂ, ਕਰਦੇ ਕਰਦੇ।
ਕਰਦਾ। ਮੰਮੀ, ਡੈਡੀ ਦੀਆਂ ਮਿਸ ਕਾਲਾਂ ਹੋਈਆਂ, ਰਾਤੀ ਗੱਲ ਨਹੀਂ ਹੋਈ?
ਲੈ, ਅਸੀਂ ਤੇ ਆਪ ਹੀ ਗੱਲਾਂ ਕਰਦੀਆਂ ਰਹੀਆਂ, ਮੈਨੂੰ ਤੇ ਪਤਾ ਹੀ ਨਹੀਂ ਲੱਗਾ। ਦਵਿੰਦਰ ਹੀ ਫੋਨ ਚਾਰਜ ਤੇ ਲੱਗ ਗਈ ਮੁੜ ਕੇ।
ਚੱਲ ਮੈਂ ਲਾ ਦਿੰਦੀ ਹਾਂ ਫਿਰ, ਫੁੱਲ ਹੋ ਗਿਆ। ਚੰਗਾ ਮੰਮੀ ਫਿਰ। ਹਾਂ।
ਮਾਤਾ ਆਈ ਨਹੀਂ ਅਜੇ ਤੱਕ?
ਆਜੂਗੀ, ਉਹ ਕਿਹੜੀ ਤੇਰੀ ਬੱਜੀ ਆ, ਜਦੋਂ ਦਾ ਦਿਲ ਕੀਤਾ ਆਪੇ ਉਹਨੇ ਆ ਜਾਣਾ ਵਾ।
ਬੱਜੀ ਬੁੱਜੀ ਦਾ ਤਾਂ ਮੈਨੂੰ ਪਤਾ ਨਹੀਂ, ਇਹਨੂੰ ਆ ਲੈਣ ਦੇ ਇੱਕ ਵਾਰੀ, ਵੇਖੀ ਫਿਰ ਮੈਂ ਇਹਨੂੰ ਦੱਸਦਾ।
ਕੀ ਦੱਸੇਗਾ ਉਹਨੂੰ, ਕੀ ਕਰ ਲੇਗਾ?
ਕਰ ਲੂੰ ਜੋ ਕੁਛ ਵੀ ਮੇਰੇ ਕੋਲ ਹੋਊਗਾ।
ਉਹ ਜਾ ਅਰਮਾਨ ਨਾਲ ਬਹਿ ਕਰ, ਜਾ ਕੇ ਕਰ ਲੈਣਾ ਵਾ ਤੂੰ, ਮੈਨੂੰ ਪਤਾ ਜਿੰਨਾ ਕੁ ਤੂੰ ਕਰਨ ਜੋਗਾ ਹੈਗਾ ਆ। ਹਾਂ, ਫੁਕਰੀਆਂ ਝਾੜਦਾ ਰਹਿਣਾ ਆ।
ਫੁਕਰੀਆਂ ਫੁਕਰੀਆਂ ਨਹੀਂ ਮੈਂ ਮਾਰਦਾ, ਦੱਸਣ ਡਿਆ ਵਾਂ। ਜਿਹੜੀ ਬਿਨਾਂ ਪੁੱਛੇ ਚਲ ਗਈ ਆ ਨਾ, ਗਾਂਹ ਤੋਂ ਪੁੱਛੇ ਤੋਂ ਬਗੈਰ ਘਰੋਂ ਬਾਹਰ ਪੈਰ ਪਾ ਜੂਗੀ ਤਾਂ ਗੱਲ ਕਰੀ।
ਚੱਲ ਜਦੋਂ ਆਊਗੀ ਉਦੋਂ ਕਰ ਲਈ ਉਹਦੇ ਨਾਲ ਗੱਲ, ਮੈਨੂੰ ਕੀ ਸੁਣਾਈ ਜਾਣ ਡਿਆ ਆ।
ਚਾਚੀ, ਹੋ ਗਈਆਂ ਸਫਾਈਆਂ?
ਆ ਬਸ ਲੱਗੀ ਆ। ਤੇ ਚੁੱਕ ਲਿਆ ਬੈਗ?
ਤਾਂ ਆਹੋ, ਮੈਂ ਕਿਹਾ ਚੱਲੀਏ ਹੁਣ ਠੰਡੇ ਠੰਡੇ, ਬਾਅਦ ਚੋਂ ਧੁੱਪ ਚੜ੍ਹ ਜਾਣੀ ਆ।
ਅੱਛਾ, ਤੇ ਫਿਰ ਹੁਣ ਤੂੰ ਚੱਲੀ ਆ?
ਹਾਂਜੀ।
ਤੇ ਮੇਰੀ ਗੱਲ ਸੁਣ, ਧਿਆਨ ਨਾਲ ਜਾਈ।
ਆਹੋ, ਨਹੀਂ ਕੋਈ ਨਹੀਂ, ਧਿਆਨ ਨਾਲ ਹੀ ਜਾਊਂਗੀ।
ਆਹੋ, ਤੇ ਗੇੜਾ ਗੂੜਾ ਮਾਰਦੀ ਰਹੀਂ।
ਚਾਚੀ ਜੀ, ਇੱਧਰ ਆਓ, ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਆ।
ਕਿਹੜੀ ਗੱਲ ਕਰਨੀ ਤੂੰ ਮੇਰੇ ਨਾਲ?
ਤੁਸੀਂ ਰਾਤੀ ਮੰਮੀ ਨੂੰ ਗਹਿਣਿਆਂ ਵੱਲੋਂ ਕਿਹਾ ਸੀ ਨਾ?
ਆਹੋ।
ਤੇ ਗਹਿਣੇ ਤੇ ਮੰਮੀ ਨੇ ਦੇ ਦਿੱਤੇ ਆ, ਪਰ ਨਾ ਹੁਣ ਮੈਨੂੰ ਸਮਝ ਨਹੀਂ ਲੱਗਣ ਡਈ, ਦੂਜਾ ਜਿਹਦੇ ਵਿੱਚ ਫਸ ਗਈ ਆ ਕਿ ਜੇ ਮੈਂ ਗਹਿਣੇ ਘਰ ਲੈ ਜਾਂਦੀ ਆ ਤੇ ਚਾਚੀ ਤੁਹਾਨੂੰ ਪਤਾ ਹੀ ਆ ਵਿੱਕੀ ਦਾ ਕਿੱਦਾਂ ਦਾ ਸੁਭਾਅ ਆ, ਕਿੱਦਾਂ ਦਾ ਮਾਹੌਲ ਆ ਘਰ ਵਿੱਚ। ਉਹਨੇ ਤੇ ਵੇਚ ਵੱਟ ਕੇ ਝੱਟ ਖਾ ਲੈਣੇ ਆ। ਉਹਨੇ ਪੰਜ ਲੱਖ ਦੀ ਐਫ ਡੀ ਨਹੀਂ ਛੱਡੀ, ਇੱਥੋਂ ਤੱਕ ਕਿ ਫੋਨ ਵੀ ਵੇਚ ਲਿਆ, ਤੇ ਫਿਰ ਇਹ ਕੀ ਚੀਜ਼ ਆ ਉਹਦੇ ਅੱਗੇ?
ਤੇ ਲੋਕ ਚਲਾ ਕੇ ਰੱਖ ਲਈ।
ਚਾਚੀ, ਕਿੱਦਾਂ ਦੀਆਂ ਗੱਲਾਂ ਕਰਦੀ ਆ? ਉਹਨੇ ਛੇੜੀਆਂ ਅੱਗੇ ਵੀ ਕਦੀ ਲੋਕ ਟਿਕੇ ਆ?
ਨਹੀਂ, ਫਿਰ ਏਦਾਂ ਕਰ, ਰਹਿਣ ਦੇ ਆਪਣੀ ਮਾਂ ਕੋਲ ਹੀ।
ਚਾਚੀ ਜੀ, ਸੋਚਿਆ ਤੇ ਮੈਂ ਵੀ ਇੱਦਾਂ ਸੀ ਕਿ ਛੱਡ ਜਾਂਦੀ ਹਾਂ। ਮੈਂ ਤਾਂ ਸਗੋਂ ਲਿਫਾਫੇ ਚੋਂ ਕੱਢ ਕੇ ਨਾ ਸਿਰਹਾਣੇ ਥੱਲੇ ਰੱਖਤੇ ਸੀ ਕਿ ਇੱਥੇ ਰਹਿਣ ਦਿੰਦੀ ਹਾਂ, ਜਦੋਂ ਚੱਲ ਜੂਗੀ ਆਪੇ ਮੰਮੀ ਮਗਰੋਂ ਵੇਖ ਲੈਣਗੇ। ਪਰ ਫਿਰ ਮੇਰੇ ਮਨ 'ਚ ਇਹ ਗੱਲ ਆਈ ਕਿ ਜਦੋਂ ਮੰਮੀ ਨੇ ਵੇਖੇ ਨਾ ਗਹਿਣੇ ਤੇ ਮੰਮੀ ਦੇ ਮਨ ਵਿੱਚ ਤੇ ਸੌ ਸਵਾਲ ਆਉਣੇ ਆ ਕਿ ਕੁੜੀ ਕਿਹੜੀ ਗੱਲੋਂ ਇੱਥੇ ਛੱਡ ਗਈ ਆ, ਮੈਨੂੰ ਦੱਸ ਕੇ ਵੀ ਨਹੀਂ ਗਈ। ਤਾਂ ਕਰਕੇ ਨਾ ਫਿਰ ਮੈਂ ਲਿਫਾਫੇ ਵਿੱਚ ਹੀ ਪਾ ਲਏ ਆ ਕਿ ਜਦੋਂ ਬਾਅਦ 'ਚ ਮੰਮੀ ਨੇ ਮੈਨੂੰ ਪੁੱਛਣਾ ਸੀ ਤੇ ਮੈਂ ਕੀ ਜਵਾਬ ਦਊਂਗੀ, ਝੂਠ ਫਿਰ ਮੇਰੇ ਕੋਲ ਬੋਲਿਆ ਨਹੀਂ ਜਾਣਾ। ਮੰਮੀ ਰਾਤ ਦੇ ਤੇ ਬੜੇ ਖੁਸ਼ ਆ ਤੇ ਮੈਂ ਨਹੀਂ ਚਾਹੁੰਦੀ ਕਿ ਹੁਣ ਮੰਮੀ ਫੇਰ ਉਦਾਸ ਹੋ ਜਾਣ। ਤਾਂ ਕਰਕੇ ਮੈਨੂੰ ਸਮਝ ਨਹੀਂ ਲੱਗਣ ਡਈ ਮੈਂ ਹੁਣ ਕਰਾਂ ਕੀ।
ਧੀਏ ਦੱਸ, ਤੈਨੂੰ ਮੈਂ ਕੀ ਸਲਾਹ ਦਵਾਂ ਹੁਣ, ਮੇਰਾ ਤੇ ਆਪ ਨਹੀਂ ਦਿਮਾਗ ਕੰਮ ਕਰਨ ਡਿਆ।
ਤੁਸੀਂ ਫਿਰ ਇੱਦਾਂ ਕਰੋ ਚਾਚੀ ਜੀ, ਇਹ ਜਿਹੜਾ ਸਮਾਨ ਆ ਨਾ ਆਪਣੇ ਕੋਲ ਰੱਖ ਲਓ।
ਹਾਏ ਹਾਏ, ਨਾ ਨਾ ਨੀ ਧੀਏ, ਬਗਾਨੀ ਅਮਾਨਤ ਨਹੀਂ ਸਾਂਭੀ ਜਾਂਦੀ। ਨਾਲੇ ਮੇਰੇ ਬੂਹਾ ਨਾ ਬਾਰੀ ਹੈਂ, ਤੇ ਚੋ ਚੋਰ ਚਵੱਕੇ ਘੁੰਮੀਦੇ ਫਿਰਦੇ, ਤੈਨੂੰ ਪਤਾ ਹੀ ਅੱਜ ਕੱਲ, ਤੇ ਕਿਤੇ ਚੋਰੀ ਚਾਰੀ ਹੋ ਗਿਆ ਤੇ ਮੈਂ ਇੱਥੇ ਇੰਨਾ ਕਿੱਥੋਂ ਭਰਨਾ ਵਾ।
ਓਹੋ ਚਾਚੀ ਜੀ, ਤੁਸੀਂ ਤੇ ਘਰੇ ਹੀ ਰਹਿੰਦੇ ਆ, ਘਰੋਂ ਕਿੱਥੇ ਕਿਸੇ ਨੇ ਚੋਰ ਨੇ ਆਣ ਕੇ ਲੈ ਜਾਣਾ ਵਾ? ਉਂਝ ਵੀ ਤੁਸੀਂ ਵੀ ਤੇ ਆਪਣਾ ਸਮਾਨ ਰੱਖਿਆ ਹੀ ਆ ਉੱਥੇ, ਦਾ ਇਹ ਰੱਖ ਲਓ ਤੇ ਕੋਈ ਗੱਲ ਨਹੀਂ, ਜਦੋਂ ਵਿੱਕੀ ਦਾ ਥੋੜ੍ਹਾ ਜਿਹਾ ਫਰਕ ਪੈ ਜਾਊਗਾ ਨਾ ਤੇ ਮੈਂ ਆ ਕੇ ਲੈ ਜਾਊਂਗੀ।
ਨਹੀਂ ਨੀ ਧੀਏ ਨਾ ਨਾ, ਮੈਨੂੰ ਤੇ ਡਰ ਹੀ ਬੜਾ ਲੱਗਦਾ ਈ, ਮੈਂ ਨਹੀਂ ਇਹੋ ਜਿਹੇ ਝਮੇਲਿਆਂ 'ਚ ਪੈਣਾ ਚਾਹੁੰਦੀ।
ਮੇਰੇ ਮਨ 'ਚ ਇੱਕ ਹੋਰ ਵੀ ਗੱਲ ਆ ਨਾ, ਜੇ ਮੈਂ ਆਪਣੀ ਸੱਸ ਨੂੰ ਫੜਾਤਾ ਤੇ ਇਹ ਨਾ ਹੋਵੇ, ਤੁਹਾਨੂੰ ਪਤਾ ਹੀ ਆ ਕਿ ਵਿੱਕੀ ਦਾ ਜਿੱਦਾਂ ਦਾ ਸੁਭਾਅ ਆ, ਉਹਦੇ ਦੋ ਚਪੇੜਾਂ ਮਾਰਨ ਤੇ ਉਹਦੇ ਕੋਲ ਵੀ ਖੋਹ ਲੈਣ, ਨਾਲੇ ਐਵੇਂ ਵਿਚਾਰੀ ਦੀ ਬਿਪਤਾ ਬਣੀ ਰਹੂਗੀ।
ਚੱਲ ਫੇਰ ਤੇਰੇ ਇੰਨਾ ਜ਼ੋਰ ਪਾਉਣ ਡਈ ਆ ਤੇ ਫਿਰ ਮੈਂ ਰੱਖ ਲੈਨੀ ਆ। ਡਰ ਲੱਗਦਾ ਹੀ ਉਦਾਂ, ਬਗਾਨੀ ਅਮਾਨਤ ਸਾਂਭੀ ਜਾਂਦੀ ਐ, ਗਹਿਣੇ ਦਾ ਕੰਮ ਵਾ।
ਡਰਨ ਵਾਲੀ ਦੇ ਵਿੱਚ ਕੋਈ ਗੱਲ ਨਹੀਂ ਹੈਗੀ, ਸਾਰੇ ਜੀ ਤੁਸੀਂ ਘਰੇ ਹੀ ਰਹਿੰਦੇ ਜੇ।
ਨਹੀਂ ਕਿਸੇ ਵੇਲੇ ਜਾਣਾ ਵੀ ਪੈ ਜਾਂਦਾ ਵਾ।
ਉਹ ਜਾਓ ਚਾਚੀ, ਹੁਣ ਜੀ ਨਹੀਂ ਫਿਰ ਤੁਸੀਂ ਮੇਰੀ ਗੱਲ ਮੰਨਣੀ।
ਹਾਏ ਹਾਏ ਧੀਏ, ਨਾ ਇਦਾਂ ਕਰ, ਮੈਨੂੰ ਬੜਾ ਹੀ ਹੁੰਦਾ ਹੋਰ ਤਰ੍ਹਾਂ ਜਦੋਂ ਇਦਾਂ ਤੂੰ ਕਰਦੀ ਆ।
ਜੇ ਮੈਨੂੰ
ਚੱਲ ਕੋਈ ਨਹੀਂ, ਜੇ ਤੂੰ ਬਹੁਤਾ ਆਨੀ ਆ ਤੇ ਮੈਂ ਰੱਖ ਲੈਨੀ ਆ।
ਜੇ ਹੋਰ ਕੀ, ਜੇ ਮੇਰੇ ਤੇ ਹੁਣ ਮੁਸੀਬਤ ਪਈ ਹੈ ਤੇ ਤਾਂ ਹੀ ਮੈਂ ਤੁਹਾਨੂੰ ਕਹਿਣ ਡਈ ਹਾਂ। ਮੈਨੂੰ ਪਤਾ ਇੱਕ ਤੁਸੀਂ ਆ ਮੇਰਾ ਸਹਾਰਾ, ਕਿ ਤੁਸੀਂ ਝੱਟ ਮੇਰੀ ਗੱਲ ਮੰਨ ਲੈਂਦੇ ਜੇ ਤੇ ਮੈਨੂੰ ਸਮਝਦੇ ਵੀ ਜੇ। ਹੋਰ ਕਿਸੇ ਕੋਲ ਕਿਉਂ ਨਹੀਂ ਮੈਂ ਚੱਲ ਜਾਂਦੀ।
ਤੇ ਨਾਲੇ ਮੇਰੀ ਗੱਲ ਸੁਣ, ਇਹ ਤੇਰੀ ਚੀਜ਼ ਆ, ਦਿਨ ਆਵੀਂ ਰਾਤ ਆਵੀਂ ਆਪਣੀ ਚੀਜ਼ ਲੈ ਜਾਵੀਂ, ਬੇਝਿਜਕ ਆ ਕੇ ਤੇ ਆਪਣੀ ਚੀਜ਼ ਆਪਣੇ ਕੋਲ ਲੈ ਜੀ।
ਮੈਂ
ਮੈਂ ਜ਼ਿਆਦਾ ਚਿਰ ਨਹੀਂ ਉਹ ਰੱਖ ਸਕਦੀ।
ਤੁਹਾਡੇ ਤੇ ਯਕੀਨ ਹੈ ਤੇ ਤਾਂ ਹੀ ਮੈਂ ਤੁਹਾਨੂੰ ਦੇ ਕੇ ਚੱਲੀ ਆ ਨਾ, ਕਿਉਂ ਇੱਦਾਂ ਦੀਆਂ ਗੱਲਾਂ ਕਰਦੇ ਜੇ?
ਉਹ ਮੈਂ ਮੰਨਦੀ ਆ ਤੈਨੂੰ ਯਕੀਨ ਆ, ਜੇ ਤੇਰੇ ਚਾਚੇ ਨੂੰ ਪਤਾ ਲੱਗ ਗਿਆ ਨਾ, ਉਹਨੇ ਮੇਰੇ ਦਿਵਾਲੇ ਹੋਣਾ, ਉਹਨੇ ਕਹਿਣਾ ਬ- ਬਗਾਨਾ ਗਹਿਣਾ ਤੂੰ ਰੱਖ ਕੇ ਤੇ ਹੋਰ ਕਿਤੇ ਇੱਥੇ ਚੋਰੀ ਹੋ ਗਈ ਤੇ ਮੈਂ ਕਿੱਥੋਂ ਭਰਨਾ ਵਾ। ਤੈਨੂੰ ਪਤਾ ਸਾਡੇ ਹਾਲਾਤਾਂ ਦਾ ਵੀ।
ਉਹ ਕੁਛ ਨਹੀਂ ਕਹਿਣਾ ਚਾਚੀ ਜੀ, ਬਸ ਚਲੋ ਠੀਕ ਆ, ਬਹੁਤਾ ਨਹੀਂ ਤੇ ਦਸ ਪੰਦਰਾਂ ਦਿਨਾਂ ਤੱਕ ਰੱਖ ਲਓ, ਠੀਕ ਆ?
ਚੱਲ ਠੀਕ, ਦਸ ਪੰਦਰਾਂ ਦਿਨ ਤੱਕ ਰੱਖ ਲੈਨੀ ਆ।
ਹਾਂ ਠੀਕ, ਆਹੋ ਕੋਈ ਗੱਲ ਨਹੀਂ, ਬਾਕੀ ਵਿੱਕੀ ਨੂੰ ਦਵਾਈ ਖਵਾਉਣ ਡੇ ਆ ਤੇ ਪੈ ਜਾਣਾ ਫਰਕ, ਫਿਰ ਮੈਂ ਲੈ ਜਾਂਗੀ। ਹੈਂ, ਆਹੋ ਚੱਲ।
ਚੱਲ ਕੋਈ ਨਹੀਂ, ਲੈ ਜੀ। ਆਹੋ
ਚਾਚੀ, ਆ ਇੰਨਾ ਕੁ ਤੂੰ ਮੇਰਾ ਕੰਮ ਕਰਦੇ ਲੱਗੀ ਆ ਨਾ, ਸੱਚੀ ਦੱਸਾਂ ਨਾ ਮੇਰਾ ਮਨ ਹੌਲਾ ਹੋ ਗਿਆ। ਮੇਰੇ ਦਿਮਾਗ 'ਤੇ ਇੰਨੀ ਟੈਨਸ਼ਨ ਪਈ ਸੀ ਨਾ ਕਿ ਹਾਏ ਰੱਬਾ, ਇਹਦਾ ਹੁਣ ਮੈਂ ਕੀ ਕਰਾਂ। ਚੱਲ ਇਹ ਆ ਕਿ ਥੋੜ੍ਹੀ ਜਿਹੀ ਮੈਂ ਟੈਨਸ਼ਨ ਫਰੀ ਹੋ ਗਈ ਹੈਂ।
ਚੱਲ ਤੂੰ ਟੈਨਸ਼ਨ ਨਾ ਲਵੀਂ ਤੇ ਮਹੀਨੇ ਦਾ ਬਕਬਾ ਨਾ ਕਰੀ ਵੀ ਮੈਂ ਇੰਨਾ ਟਾਈਮ ਲਾਦਾ, ਪੰਦਰਾਂ ਦਿਨਾਂ ਦੇ ਵਿੱਚ ਵਿੱਚ ਲੈ ਜਾਵੀਂ ਮੇਰੀ ਧੀ।
ਕੋਈ ਨਹੀਂ ਕੋਈ ਨਹੀਂ, ਮੈਂ ਲੈ ਜਾਂਗੀ। ਹਾਂ
ਆਹੋ, ਆ ਆਪਣੇ ਹੱਥੀਂ ਗਿਣ ਕੇ ਵਿਖਾ ਦੇ ਵੀ ਕਿੰਨੇ ਕੁ ਨਗ ਵਾ, ਐਦਾਂ ਨਹੀਂ ਮੈਂ ਰੱਖਣਾ ਪੁੱਤ।
ਚਾਚੀ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡੇ ਜੇ? ਉਹ ਤੁਹਾਡੇ 'ਤੇ ਯਕੀਨ ਆ ਤੇ ਤਾਂ ਹੀ ਤੇ ਮੈਂ ਤੁਹਾਨੂੰ ਫੜਾ ਕੇ ਚੱਲੀ ਆ ਸਾਰਾ ਸਮਾਨ।
ਨਹੀਂ ਤੂੰ ਤੇ ਫੜਾ ਚੱਲੀ ਆ, ਸਿਆਣੇ ਕਹਿੰਦੇ ਹੁੰਦੇ ਆ ਲੇਖਾ ਤੇ ਮਾਵਾਂ ਧੀਆਂ ਦਾ ਵੀ ਹੁੰਦਾ ਵਾ, ਤੇ ਇਹ ਤੇ ਫੇਰ ਸੋਨੇ ਦੀ ਗੱਲ ਵਾ। ਤੂੰ ਮੈਨੂੰ ਇੱਕ ਵਾਰੀ ਆਪਣੇ ਹੱਥੀਂ ਵਿਖਾ ਦੇ ਪੁੱਤ, ਪਤਾ।
ਆਹ ਵੇਖੋ, ਇੱਕ ਸੈੱਟ ਵਾ, ਦੋ ਕੰਨਾਂ ਦੇ ਆ, ਦੋ ਛਾਪਾਂ ਵਾ ਤੇ ਦੋ ਵਾਲੀਆਂ ਆ।
ਚੱਲ ਠੀਕ ਆ, ਆ ਜਿੱਦਾਂ ਤੇਰੀ ਅਮਾਨਤ ਮੈਂ ਰੱਖ ਲੈਣੀ ਆ ਨਾ, ਇਦਾਂ ਹੀ ਆਪਣੀ ਆਣ ਕੇ ਲੈ ਜਾਵੀਂ ਚੰਗਾ।
ਹੈਂ ਚਾਚੀ ਜੀ, ਇੱਕ ਜ਼ਰੂਰੀ ਗੱਲ ਆ, ਆਹ ਸੋਨੇ ਬਾਰੇ ਮੰਮੀ ਨੂੰ ਨਾ ਪਤਾ ਲੱਗੇ ਕਿ ਮੈਂ ਤੁਹਾਨੂੰ ਦੇ ਕੇ ਗਈ ਆ।
ਨਹੀਂ ਨਹੀਂ, ਉਹਨੂੰ ਨਹੀਂ ਮੈਂ ਦੱਸਦੀ, ਜੇ ਮੈਂ ਉਹਨੂੰ ਦੱਸਿਆ ਕਹਿਣਾ ਮੇਰੇ ਵੱਲੋਂ ਲੈ ਕੇ ਤੇ ਚਾਚੀ ਨੂੰ ਫੜਾ ਗਈ ਆ, ਮੇਰੇ ਤੇ ਯਕੀਨ ਨਹੀਂ।
ਆਹ ਨਹੀਂ, ਚੱਲ ਯਕੀਨ ਦੀ ਤੇ ਨਹੀਂ ਗੱਲ, ਮੈਂ ਹੁਣ ਸਾਰੀਆਂ ਗੱਲਾਂ ਮੰਮੀ ਨਾਲ ਵੀ ਨਹੀਂ ਨਾ ਕਰ ਸਕਦੀ, ਤੁਹਾਨੂੰ ਪਤਾ ਹੀ ਆ।
ਫਿਰ ਅਗਲੇ ਦਾ।
ਹੈਂ, ਤੇ ਬਸ ਤੁਸੀਂ ਕੋਈ ਗੱਲ ਕਰਨੀ ਨਹੀਂ ਹੈ, ਮੈਂ ਆਪੇ ਆਣ ਕੇ ਇੱਥੋਂ ਲੈ ਜਾਣਾ, ਠੀਕ ਆ? ਜਦੋਂ ਵੀ ਮੇਰਾ ਟਾਈਮ ਲੱਗਾ ਉਦੋਂ ਮੈਂ ਕੋਸ਼ਿਸ਼ ਕਰੂੰਗੀ ਛੇਤੀ ਤੋਂ ਛੇਤੀ ਲੈ ਜਾ ਫਿਰ ਵੀ। ਹੈਂ, ਚਲੋ।
ਚੱਲ ਠੀਕ ਆ, ਕੋਈ ਨਹੀਂ, ਮੈਂ ਨਾ ਇਹਨੂੰ ਲੋਕ ਅੰਦਰ ਰੱਖ ਲਾਂ।
ਹਾਂਜੀ ਹਾਂਜੀ, ਕੋਈ ਨਹੀਂ।
ਮੈਨੂੰ ਤੇ ਉਹ ਗਹਿਣੇ ਤੋਂ ਡਰ ਆਉਂਦਾ ਹੀ, ਜਿਹੜਾ ਮੇਰਾ ਮਾੜਾ ਮੋਟਾ ਹੈਗਾ ਮੈਂ ਤੇ ਲੋਕ 'ਚ ਹੀ ਉੱਥੇ ਰੱਖਿਆ ਬੈਂਕ 'ਚ ਹੀ।
ਠੀਕ ਹੈ ਠੀਕ ਹੈ, ਚਲੋ ਕੋਈ ਗੱਲ ਨਹੀਂ।
ਆਹ ਹਾਂ ਹੈਂ ਚੰਗਾ।
ਚੰਗਾ ਫਿਰ ਚਾਚੀ ਜੀ। ਹੈਂ, ਚੰਗਾ,
ਉਦਾਂ ਵੀਰ ਤੇਰਾ ਇੱਥੇ ਹੀ, ਤੈਨੂੰ ਚੜਾਉਣਾ ਸੀ, ਪਤਾ ਨਹੀਂ ਕਿੱਥੇ ਗਿਆ ਈ ਉਹ।
ਚਲੋ ਕੋਈ ਨਹੀਂ, ਚੱਲ ਹੀ ਜਾਣਾ ਮੈਂ।
ਆਹੋ ਚੱਲ ਟੈਨਸ਼ਨ ਨਾ ਲਵੀਂ।
ਠੀਕ ਆ ਠੀਕ ਆ।
ਹਾਏ ਹਾਏ ਰੱਬਾ, ਆਪਣੇ ਆਪ ਹੀ ਸੋਨਾ ਹੱਥ 'ਚ ਆ ਗਿਆ ਤੇ ਸੋਨੇ ਤੇ ਸੁਹਾਗਾ ਹੋ ਗਿਆ। ਉਤੋਂ ਕਹਿੰਦੀ ਆ ਮੰਮੀ ਨੂੰ ਨਾ ਦੱਸੀ। ਹਾਏ ਰੱਬਾ, ਆਪਣੀ ਨਹੁੰ ਨੂੰ ਪਾਉਂਗੀ। ਮਸਲੀ ਆਪਣੇ ਆਪ ਜਾਲ 'ਚ ਫਸ ਗਈ ਆ। ਇਹ ਕਹਿੰਦੀ ਆ ਪੰਦਰਾਂ ਦਿਨਾਂ ਤੱਕ ਲੈ ਜਾਊਂਗੀ। ਨਹੀਂ, ਅੱਜ ਸ਼ਾਮਾਂ ਤੱਕ ਊਂ ਹੀ ਪੜਾਕਾ ਪੈ ਜਾਣਾ ਵਾ, ਤੇ ਨਾਲੇ ਪੰਦਰਾਂ ਦਿਨਾਂ ਨੂੰ ਪੰਦਰਾਂ ਦਿਨਾਂ ਨੂੰ ਪਤਾ ਨਹੀਂ ਕਿਹੜੇ ਰਾਜੇ ਦੀ ਪਰਜਾ ਆਉਣੀ ਆ।
ਵੇਖਾਂ ਕਿਤੇ ਨਜ਼ਾਰੇ ਤਾਂ ਇੱਧਰ ਲੱਗੇ ਪਏ ਆ। ਹੈਂ, ਜ਼ਿੰਦਗੀ ਤੇ ਤੁਸੀਂ ਜੀਣ ਆਏ ਜੇ।
ਤੇ ਫਿਰ ਤੁਸੀਂ ਕੀ ਚਾਹੁੰਦੇ ਆ, ਮੈਂ ਵੀ ਜਾ ਕੇ ਝੋਨਾ ਲਾਉਣ ਲੱਗ ਜਾ?
ਉਹ ਨਹੀਂ ਨਹੀਂ ਬਾਬਾ, ਤੂੰ ਕਿਉਂ ਲਾਉਣਾ ਝੋਨਾ?
ਹਾਂ,
ਜਿਹੜੇ ਲਾਉਣ ਡੇ ਆ ਉਹੀ ਠੀਕ ਨੇ।
ਆਹੋ, ਤੇ ਅਸੀਂ ਫਿਰ ਆਪਣਾ ਕੰਮ ਕਰਕੇ ਅੰਦਰ ਲੰਮੇ ਹੀ ਪੈਣਾ ਵਾ।
ਤੇ ਉਹ ਚਾਰ ਕੁ ਵਜੇ ਤੱਕ ਚਾਹ ਬਣਾਉਣੀ ਹੁੰਦਾ ਹੰਕ ਬੰਦਿਆਂ ਜੋਗੀ।
ਠੀਕ ਆ ਜੀ, ਬਣਾ ਦਾਂਗੇ। ਹੋਰ ਕੁਛ?
ਹੋਰ ਇਹ ਵੀ ਮੈਨੂੰ ਮਿੱਠਾ ਪਾਣੀ ਬਣਾ ਕੇ ਦੇ।
ਠੀਕ ਆ ਜੀ, ਹੁਣੇ ਬਣਾ ਦਾਂ?
ਆਹ ਨਹੀਂ ਕੋਈ ਗੱਲ ਨਹੀਂ, ਪੰਜ ਮਿੰਟ ਰੁੱਕ ਕੇ ਬਣਾ ਲਾ, ਕੋਈ ਗੱਲ ਨਹੀਂ।
ਤੇ ਅੱਜ ਲੱਗ ਜੂਗਾ ਝੋਨਾ?
ਹੂੰ, ਲੱਗ ਹੀ ਜਾਣਾ ਵਾ ਕਰੀਬ ਕਰੀਬ।
ਜੇ ਟਾਈਮ ਨਾਲ ਫ੍ਰੀ ਹੋ ਜਾਂਦੇ ਆ ਤੇ ਅੱਜ ਫਿਰ ਪਿੰਡ ਜਾ ਕੇ ਆਈਏ, ਨਾਲੇ ਰਾਤ ਰਹਿ ਕੇ ਆਵਾਂਗੇ।
ਅੱਜ
ਹੂੰ।
ਅਮ, ਚਲੋ
ਮੇਰਾ ਜੀ ਬੜਾ ਕਰਨ ਡਿਆ ਵਾ, ਵੀਰ ਨੇ ਨਵਾਂ ਘਰ ਲਿਆ ਨਾ, ਤੇ ਜੀ ਆਂਦਾ ਛੇਤੀ ਜਾ ਕੇ ਵੇਖਾਂ ਕਿੱਦਾਂ ਦਾ ਘਰ ਬਾਹਰ ਆ, ਕੀ ਹਿਸਾਬ ਕਿਤਾਬ ਆ।
ਉਹ ਫੋਟੋ ਫਾਟੋ ਨਹੀਂ ਵਿਖਾਲ ਕੇ ਗਿਆ ਘਰ ਦੀ?
ਫੋਟੋ ਤੇ ਥੋੜੀ ਉਹ ਪਤਾ ਲੱਗਦਾ ਵਾ।
ਉਹ ਚੱਲ ਜਾਂਗੇ, ਨਾਲੇ ਜਾਵਾਂਗੇ ਘਰ ਵੇਖਾਂਗੇ, ਨਾਲੇ ਤੇਰੇ ਭਰਾ ਦੇ ਕੋਲੋਂ ਪਾਰਟੀ ਲਵਾਂਗੇ ਨਵੇਂ ਘਰ ਦੀ।
ਬਿਲਕੁਲ, ਜ਼ਰੂਰ, ਪਾਰਟੀ ਤੇ ਬਣਦੀ ਆ ਫਿਰ। ਉਹਨਾਂ ਨੂੰ ਵੀ ਬੜਾ ਚਾਅ ਆ, ਉਹ ਵੀ ਕਹਿੰਦੇ ਛੇਤੀ ਆ ਜਾਓ।
ਹਾਂ, ਚਾਅ ਹੁੰਦਾ ਹੀ ਬੜਾ ਵਾ।
ਨਾਲੇ ਤੁਸੀਂ ਉਹਨਾਂ ਨੂੰ ਮਿਲੇ ਵੀ ਨਹੀਂ ਨਾ, ਤੇ ਬੜਾ ਹੀ ਪੁੱਛਦੇ ਸੀ ਤੁਹਾਡੇ ਬਾਰੇ, ਤੇ ਮੈਂ ਵੀ ਕਿਹਾ ਉਹਨਾਂ ਨੂੰ।
ਤੇ ਮਿਲਦਾ ਕਿੱਦਾਂ ਮੈਂ ਹੁਣ ਬਿਨਾਂ ਦੱਸੇ ਤੇ ਆਏ,
ਹੂੰ। ਉਹੀ ਗੱਲ ਮੈਂ ਵੀ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਮਾਸਾ ਵੀ ਫੋਨ ਨਹੀਂ ਲਾਇਆ, ਕਹਿੰਦੇ ਅਸੀਂ ਤੈਨੂੰ ਸਰਪ੍ਰਾਈਜ਼ ਦੇਣਾ ਸੀ, ਤੇ ਜੇ ਤੈਨੂੰ ਅਸੀਂ ਫੋਨ ਲਾ ਕੇ ਦੱਸ ਦਿੰਦੇ ਕਿ ਤੈਨੂੰ ਫਿਰ ਆਹ ਖੁਸ਼ੀ ਜਿਹੜੀ ਇੰਨੀ ਵੇਖੀ ਆ, ਉਹ ਕਿੱਦਾਂ ਵੇਖਣੀ ਸੀ।
ਫਿਰ ਇਸੇ ਕਰਕੇ ਮਿਲਿਆ ਨਹੀਂ ਨਾ ਗਿਆ।
ਹਾਂਜੀ।
ਚਲੋ ਉੱਥੇ ਵੀ ਕੰਮ ਜ਼ਰੂਰੀ ਸੀ, ਹੁਣ ਮਗਰੋਂ ਆਹ ਘਰ ਦੇ ਕੰਮ ਚੱਲਣ ਲੱਗ ਪਏ ਆ।
ਚਲੋ ਠੀਕ ਆ।
ਹਾਂ,
ਤੇ ਚਲੋ ਠੀਕ ਆ ਫਿਰ, ਜੇ ਸ਼ਾਮਾਂ ਨੂੰ ਟਾਈਮ ਨਾਲ ਆਪਾਂ ਫ੍ਰੀ ਹੋ ਜਾਂਦੇ ਹਾਂ, ਫਿਰ ਚੱਲ ਜਾਂਗੇ ਹੈਂ।
ਹੋ ਜਾਣਾ ਹੋ ਜਾਣਾ ਆਪਣਾ, ਕੋਈ ਗੱਲ ਨਹੀਂ। ਸਾਰਾ ਕੰਮ ਹੋਇਆ ਪਿਆ, ਵੱਟਾਂ ਲਿੰਬੀਆਂ ਪਈਆਂ, ਸੁਹਾਗੇ ਵੱਜੇ ਪਏ ਆ, ਹੋਰ ਥੋੜ੍ਹਾ ਜਿਹਾ ਥਾਂ ਰਹਿ ਗਿਆ, ਭਈਆਂ ਨੇ ਕੰਮ ਨਿਬੇੜ ਦੇਣਾ ਵਾ।
ਠੀਕ ਆ। ਅੱਛਾ।
ਹੂੰ, ਚੱਲ ਬਣਾ ਫਿਰ ਜੇ ਮੈਨੂੰ ਪਾਣੀ ਬਣਾ ਕੇ ਦੇ, ਮਿੱਠਾ ਪਾਣੀ।
ਚੰਗਾ, ਮੈਂ ਤੁਹਾਡੇ ਲਈ ਪਾਣੀ ਬਣਾ ਕੇ ਲਿਆਉਂਦੀ ਆ। ਪਹਿਲਾਂ ਪਾਣੀ ਬਣਾ ਕੇ ਲਿਆਉਂਦੀ ਆ, ਚਾਹ ਫਿਰ ਮੈਂ ਬਾਅਦ ਚੋਂ ਬਣਾ ਦੇਣੀ।
ਠੀਕ ਹੈ ਠੀਕ ਹੈ। ਨਹੀਂ ਅਜੇ ਉਹਨਾਂ ਨੂੰ ਭਾਵੇਂ ਰੁੱਕ ਕੇ ਬਣਾਉਣੀ ਆ।
ਚੰਗਾ।
ਚੰਗਾ।
ਹਾਂ, ਆ ਗਈ ਆ?
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ।
ਤੇ ਤੂੰ ਇੰਨੀ ਦੁਪਹਿਰ ਚੜਾ ਕੇ ਆਈ ਆ, ਜਾਂ ਤੂੰ ਪੁੱਤ ਠੰਡੇ ਠੰਡੇ ਆਉਂਦੀ ਹੋ ਜਾਂ ਫਿਰ ਤੂੰ ਸ਼ਾਮਾਂ ਨੂੰ ਆਉਂਦੀ।
ਮੰਮੀ, ਆਈ ਤੇ ਮੈਂ ਠੰਡੇ ਠੰਡੇ ਸੀ, ਬੱਸ ਖਰਾਬ ਹੋ ਗਈ ਸੀ ਰਾਹ 'ਚ, ਤਾਂ ਕਰਕੇ ਲੇਟ ਹੋ ਗਈ ਜੀ।
ਤੇ ਅੱਡੇ ਤੋਂ ਤੁਰ ਕੇ ਆਈ ਆ?
ਤੇ ਮੰਮੀ, ਤੁਰ ਕੇ ਹੀ ਆਉਣਾ ਸੀ।
ਹਾਏ ਹਾਏ, ਤੇ ਕਿਤੇ ਉੱਥੇ ਫੋਨ ਲਾ ਦਿੰਦੀ ਹੋ ਤੇ ਆਪੇ ਤੈਨੂੰ ਅੱਗੋਂ ਲੈ ਹੀ ਜਾਂਦਾ ਆ ਕੇ।
ਮੰਮੀ, ਫੋਨ ਕਿੱਥੋਂ ਲਾਉਂਦੀ? ਹੈਗਾ ਮੇਰੇ ਕੋਲ ਫੋਨ?
ਤੇ ਕਿਸੇ ਦਾ ਹੀ ਲੈ ਲੈਣਾ ਸੀ।
ਕਿਸੇ ਦਾ ਇੱਦਾਂ ਨਹੀਂ ਮੰਮੀ ਚੰਗੇ ਲੱਗੀਦਾ। ਆਪਣਾ ਚੰਗਾ ਭਲਾ ਫੋਨ ਸੀ ਇੰਨਾ ਮਹਿੰਗਾ, ਅਗਲੇ ਨੇ ਵੇਚ ਕੇ ਪਰੇ ਮਾਰਿਆ ਤੇ ਹੁਣ ਮੈਂ ਕਿਸੇ ਕੋਲ ਮੰਗਦੀ ਫਿਰਾਂ।
ਚੱਲ ਤੂੰ ਬਹਿ ਤੇ ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਵਾਂ।
ਹਾਂਜੀ। ਹਾਏ, ਗਰਮੀ ਦਾ ਬਹੁਤ ਹੀ ਬੁਰਾ ਹਾਲ ਹੋਇਆ ਪਿਆ।
ਆ ਗਈ ਆ?
ਹਾਂ, ਆ ਗਈ ਆ।
ਨਹੀਂ, ਤੇਰਾ ਕੋਈ ਫਰਜ਼ ਨਹੀਂ ਬਣਦਾ ਮੈਨੂੰ ਪੁੱਛ ਕੇ ਜਾਣ ਦਾ। ਮੂੰਹ ਚੁੱਕ ਕੇ ਤੇ ਤੁਰ ਪਈ ਤੂੰ, ਹੈਂ? ਨਾਲੇ ਉੱਤੋਂ ਉੱਥੇ ਰਾਤ ਰਹਿ ਕੇ ਆਈ ਆ, ਦੱਸਿਆ ਕਿਉਂ ਨਹੀਂ ਮੈਨੂੰ?
ਤੇ ਮੈਂ ਮੰਮੀ ਨੂੰ ਦੱਸਿਆ ਸੀ।
ਮੰਮੀ ਨੂੰ ਦੱਸਿਆ ਸੀ ਤੇ ਮੈਨੂੰ ਨਹੀਂ ਦੱਸਿਆ, ਹੈ? ਤੇਰਾ ਫਰਜ਼ ਮੈਨੂੰ ਪੁੱਛਣ ਦਾ ਵਾ ਕਿ ਮੰਮੀ ਨੂੰ?
ਕੀ ਦੱਸਦੀ ਨਹੀਂ, ਕੀ ਦੱਸਦੀ ਮੈਂ ਤੁਹਾਨੂੰ? ਟੁੱਲ ਹੋ ਕੇ ਪਏ ਸੀ, ਸੁਰਤ ਤੇ ਤੁਹਾਨੂੰ ਆਪਣੀ ਨਹੀਂ ਸੀ ਹੈਗੀ ਕਿ ਕਿੱਥੇ ਮੈਂ ਪਿਆ, ਰੋਟੀ ਮੈਂ ਖਾਧੀ ਕਿ ਨਹੀਂ ਖਾਧੀ। ਲੱਗੇ ਮੇਰੇ ਨਾਲ ਗੱਲਾਂ ਮਾਰਨ। ਗਰਮੀ 'ਚ ਮੈਂ ਆਈ ਆ, ਮੈਨੂੰ ਖਪਾਇਓ ਨਾ, ਸਿਰ ਅੱਗੇ ਮੇਰਾ ਬੜਾ ਦੁਖਣ ਡਿਆ ਜੇ।
ਖਪਾਉਣ ਖਪਾਉਣ ਦਾ ਤਾਂ ਮੈਨੂੰ ਪਤਾ ਨਹੀਂ, ਪਰ ਆਪਣੀਆਂ ਆਦਤਾਂ ਸੁਧਾਰ ਲਾ, ਮੈਂ ਤੈਨੂੰ ਦੱਸਦਾ ਹੀ। ਜੇ ਇਸੇ ਤਰੀਕੇ ਨਾਲ ਚੱਲਣਾ ਹੋਣਾ ਤੇ ਮੈਂ ਤੇਰਾ ਕਟਾਪਾ ਲਾ ਦੇਣਾ, ਫਿਰ ਨਾ ਮੈਨੂੰ ਕਹੀਂ।
ਠੀਕ ਆ, ਮੈਂ ਆਪਣੀਆਂ ਆਦਤਾਂ ਸੁਧਾਰ ਲੈਂਦੀ ਆ। ਪਹਿਲਾਂ ਆਪਣੀਆਂ ਆਦਤਾਂ ਸੁਧਾਰੋ ਹਾਂ।
ਸੁਧਰਿਆ ਹੀ ਆ ਮੈਂ, ਗੋਲੀ ਨਹੀਂ ਵੱਜੀ ਮੈਨੂੰ।
ਸੁਧਰੇ ਜੇ, ਮੈਨੂੰ ਭੁਲੇਖਾ ਨਹੀਂ ਜਿਹੜਾ ਸੁਧਰੇ ਜੇ।
ਮੂੰਹ ਚੁੱਕ ਕੇ ਤੇ ਤੁਰ ਪਈ। ਐਡਾ ਤੈਨੂੰ ਜਿਹੜਾ ਹੇਜ ਆਉਣ ਲੱਗਾ ਹੁਣ ਆਪਣੀ ਮਾਂ ਦਾ।
ਤੇ ਆਵੇ ਨਾ, ਉਹ ਮੇਰੀ ਮਾਂ ਵਾ, ਮੇਰਾ ਵੀ ਜੀ ਕਰਦਾ ਆਪਣੇ ਮਾਂ ਪਿਓ ਨੂੰ ਮਿਲਣ ਨੂੰ।
ਵੇਖ ਮੇਰੇ ਗਾੜੀ ਕਿੱਦਾਂ ਜ਼ਬਾਨ ਚਲਾਉਣ ਡਈ ਆ। ਅਜੇ ਇੱਕੋ ਰਾਤ ਰਹਿ ਕੇ ਆਈ ਆ ਤੇ ਅੜੀਆਂ ਮੇਰੇ ਨਾਲ ਡਈ ਆ ਕਰਨ। ਆਹ ਸਿਖਾ ਕੇ ਭੇਜਿਆ ਤੇਰੀ ਮਾਂ ਨੇ ਰਾਤੋਂ ਰਾਤ ਤੈਨੂੰ, ਹੈਂ? ਦੱਸ ਮੈਨੂੰ, ਕੀ ਲੈ ਕੇ ਆਈ ਆ ਉੱਥੋਂ? ਕੀ ਦਿੱਤਾ ਤੇਰੀ ਮਾਂ ਨੇ ਤੈਨੂੰ?
ਉੱਥੇ ਹੁਣ ਰਹਿ ਕੀ ਗਿਆ ਜਿਹੜਾ ਮੈਂ ਇੱਥੇ ਲੈ ਕੇ ਆਉਣਾ ਕੁਛ?
ਬਥੇਰਾ ਕੁਝ ਹੈਗਾ ਜੇ ਉੱਥੇ। ਮੈਨੂੰ ਤੂੰ ਚਾਰ ਨਾ, ਤੇਰੇ ਕੀ ਇਰਾਦੇ ਮੈਨੂੰ ਪਤਾ ਨਹੀਂ ਹੈਗਾ। ਸਭ ਕੁਝ ਪਤਾ ਮੈਨੂੰ ਕੀ ਉੱਥੇ ਹੈਗਾ ਤੇ ਕੀ ਨਹੀਂ।
ਮਿੱਠੇ ਪਿਆਰੇ ਬਣ ਕੇ ਨਾ ਤੁਸੀਂ ਬਥੇਰਾ ਕੁਝ ਉੱਥੋਂ ਖ- ਲੈ ਲਿਆ ਵਾ, ਬਥੇਰਾ ਕੁਝ ਖਾ ਲਿਆ, ਸਾਰਾ ਕੁਝ ਢਿੱਡ 'ਚ ਹੀ ਵੜ ਲਿਆ, ਕੁਝ ਸਾਂਭਿਆ ਤੇ ਨਹੀਂ ਨਾ ਗਿਆ ਤੁਹਾਡੇ ਕੋਲ। ਲੱਗਿਆ ਮੈਨੂੰ ਗੱਲਾਂ ਕਰਨ। ਲੈ ਕੇ ਕੀ ਆਈ ਆ? ਭੁੱਖ ਤੇ ਤੁਹਾਨੂੰ ਇਹੀ ਪਈ ਨਾ, ਉੱਥੋਂ ਕੁਝ ਲਿਆਉਂਦੇ ਹੀ ਤੇ ਮੈਂ ਕੁਝ ਨਾ ਕੁਝ ਆਪਣਾ ਨਸ਼ੇ ਪੱਤੇ ਦਾ ਚਾਰਾ ਕਰਦਾ। ਮੈਨੂੰ ਕਿਹੜਾ ਭੁਲੇਖਾ ਹੈ ਤੁਹਾਡਾ?
ਚੁੱਪ ਕਰਕੇ ਬੈਠੀ ਰਹਿ, ਬਹੁਤੀ ਜ਼ਬਾਨ ਨਾ ਲੜਾ ਮੇਰੇ ਨਾਲ, ਮੈਂ ਤੈਨੂੰ ਦੱਸ ਦਿੰਨਾ ਹੀ ਹਾਂ।
ਦੱਸ ਦੇਣਾ। ਜਾਓ, ਚੱਲ ਜਾਓ, ਜਾਓ।
ਦਿਮਾਗ ਜੇ ਗਲਤੀ ਆਪਣੀ ਆ, ਜੇ ਬਿਨਾਂ ਪੁੱਛੇ ਮੈਨੂੰ ਚਲ ਗਈ ਆ, ਰਾਤ ਰਹਿ ਕੇ ਆਈ ਆ, ਤੇ ਉੱਤੋਂ ਆ ਕੇ ਮੇਰੇ ਤੇ ਵਾਧੂ ਦਾ ਰੋਬ ਡਈ ਆ ਝਾੜਨ, ਹੈਂ? ਬੰਦੀ ਬਣ ਜਾ ਬੰਦੀ, ਮੈਂ ਤੈਨੂੰ ਦੱਸ ਦਿੰਨਾ ਹੀ ਹਾਂ।
ਆ ਲੈ ਪ੍ਰੀਤ ਪਾਣੀ। ਹਾਂ ਵੇ, ਕੀ ਕਹਿਣ ਡਿਆ ਉਹਨੂੰ?
ਨਹੀਂ, ਕੀ ਕਹਿਣ ਡਿਆ? ਉਹ ਕਹਿਣ ਡਿਆ ਮੈਂ ਜੋ ਕਹਿਣਾ ਚਾਹੀਦਾ ਵਾ। ਕੀ ਕਹਿੰਦੇ ਜਦੋਂ ਆਊਗੀ ਗੱਲ ਕਰ ਲਈ, ਤੇ ਜੇ ਹੁਣ ਮੈਂ ਲੱਗਾ ਵਾਂ ਗੱਲ ਤਾਂ ਗੱਲ ਨਾ ਕਰਾਂ ਨਾ।
ਤੇ ਮੈਂ ਤੈਨੂੰ ਇਦਾਂ ਕਿਹਾ ਸੀ ਗੱਲ ਕਰੀ? ਮੈਂ ਤਾਂ ਤੈਨੂੰ ਕਿਹਾ ਸੀ ਮੈਨੂੰ ਚੱਜ ਸਵਾਦ ਨਾਲ ਪੁੱਛੀ, ਤੂੰ ਤਾਂ ਉਹਨਾਂ ਲੜਨ ਪੈਣ ਡਿਆ ਵਾ।
ਮੈਂ ਇਦਾਂ ਹੀ ਗੱਲ ਕਰਦਾ ਹੁੰਨਾ ਵਾ।
ਉਹ ਗਾਂਹ ਜਾ, ਇੱਥੋਂ ਬਾਹਰ ਚੱਲ ਜਾ, ਜਾ ਦਫਾ ਹੋ ਜਾ ਕੇ।
ਦਫਾ ਹੋ ਜਾ ਕੇ।
ਐਵੇਂ ਉਹਦੇ ਦੁਆਲੇ ਹੋਇਆ ਆ।
ਤੇ ਹੋਵਾਂ ਨਾ।
ਉਹ ਜਾ ਜਾ ਜਾ,
ਬਿਨਾਂ ਪੁੱਛਿਆ ਮੈਨੂੰ ਚਲ ਗਈ ਆ ਤੇ ਉਹਦੇ ਮੈਂ ਦਿਵਾਲੇ ਵੀ ਨਾ ਹੋਵਾਂ।
ਐਵੇਂ ਖੱਪ ਪਾਈ ਜਾਣ ਡਿਆ ਆ।
ਤੂੰ ਤਾਂ ਹੁਣ ਗਾਂਹ ਤੋਂ ਪੈਰ ਬਾਹਰ ਪਾ ਕੇ ਦੱਸੀ, ਮੈਂ ਤੈਨੂੰ ਦੱਸੂਗਾ ਫਿਰ। ਨਾ ਤੇਰੀਆਂ ਲੱਤਾਂ ਤੋੜੂੰਗਾ ਨਾ।
ਉਹ ਜਾ, ਚੁੱਪ ਕਰਕੇ ਤੇ ਜਾ ਕੇ ਉੱਥੇ ਬਹਿ।
ਮਾਤਾ, ਤੂੰ ਵੀ ਮੇਰੇ ਕੋਲ ਨਾ, ਮੈਂ ਤੈਨੂੰ ਦੱਸ ਦਿੰਦਾ ਹੀ।
ਕੀ ਦੱਸ ਦੇਣਾ ਵਾ?
ਆਹੋ।
ਹਾਂ, ਚੁੱਪ ਕਰਕੇ ਤੇ ਤੁਰਿਆ ਜਾ। ਖੰਡ ਕਰਦਾ ਮਾਂ ਕੇ ਜੇ। ਪੀ ਤੂੰ ਪਾਣੀ। ਕੀ ਭੌਂਕਣ ਡਿਆ ਸੀ? ਕੀ ਡਿਆ ਸੀ ਇਹ ਕਹਿਣ?
ਕਹਿਣਾ ਕੀ ਆ, ਲਿਫਾਫਾ ਚੈੱਕ ਕਰਨ ਡਿਆ ਸੀ ਕਿ ਕੀ ਲੈ ਕੇ ਆਈ ਆ।
ਪਹਿਲੀ ਗੱਲ ਤੇ ਕੁਛ ਲੈ ਕੇ ਨਾ ਆਈ, ਤੇ ਜੇ ਕੁਛ ਲੈ ਕੇ ਆਈ ਆ ਤੇ ਇਹਦੇ ਹੱਥ ਨਾ ਲੱਗਣ ਦੇਈ।
ਮੰਮੀ, ਉੱਥੇ ਰਹਿ ਕੇ ਗਿਆ ਲਿਆਉਣ ਨੂੰ, ਜਿਹੜਾ ਪੈਸਾ ਧੇਲਾ ਸੀ ਉਹ ਤੇ ਲੈ ਆਇਆ ਵਾ, ਹੁਣ ਤੇ ਕੁਛ ਵੀ ਨਹੀਂ ਆ।
ਮਰਨੇ ਨੇ ਇਹ ਤੇ ਪੁੱਛਿਆ ਨਹੀਂ ਹੋਣਾ ਵੀ ਤੂੰ ਕਿੱਦਾਂ ਆਈ ਆ ਤੇ ਕਿੱਦਾਂ ਨਹੀਂ ਆਈ। ਇੰਨੀ ਗਰਮੀ ਆ, ਉਹ ਅੱਗ ਤੈਨੂੰ ਇਹ ਲੱਗੀ ਹੋਣੀ ਆ ਵੀ ਲੈ ਕੇ ਕੀ ਆਈ ਆ।
ਔਖਾ ਤੇ ਮੰਮੀ ਇਸੇ ਗੱਲੋਂ ਹੀ ਹੋਣ ਡਿਆ ਕਿ ਲੈ ਕੇ ਕਿਉਂ ਨਹੀਂ ਕੁਛ ਆਈ। ਚਾਰ ਦਿਨ ਲੰਘਣੇ ਸੀ, ਹੁਣ ਕੁਛ ਵੀ ਨਹੀਂ ਹੱਥ 'ਚ ਆਇਆ।
ਤਾਈਓ ਤਾਂ ਰੋਣਾ ਪਿਆ ਵਾ ਉਹਨੂੰ, ਤਾਈਓ ਤਾਂ ਤੜਫਣ ਡਿਆ ਪਿਆ ਤੇਰੇ ਵੱਲ ਵੇਖ ਕੇ।
ਮੰਮੀ, ਰਾਤੀ ਲੜਾਈ ਤੇ ਨਹੀਂ ਕੀਤੀ ਵਿੱਕੀ ਨੇ ਤੁਹਾਡੇ ਨਾਲ? ਕਿਉਂਕਿ ਮੈਂ ਦੱਸ ਕੇ ਨਹੀਂ ਗਈ।
ਬਥੇਰਾ ਕੁਛ ਭੌਂਕਦਾ ਸੀ, ਬੜਾ ਕੁਛ ਕਰਦਾ ਸੀ। ਮੈਂ ਕਿਹਾ ਚੁੱਪ ਕਰਕੇ ਬਹਿ ਜਾ, ਤੇਰੀਆਂ ਮੈਂ ਲੱਤਾਂ ਭੰਨ ਦੇਣੀਆਂ ਈ ਮਾਰ ਮਾਰ ਕੇ। ਬਕਵਾਸ ਕਰਕੇ ਨਾ ਤੇ ਚੁੱਪ ਕਰਕੇ ਤੇ ਫਿਰ ਬਹਿ ਗਿਆ ਸੀ।
ਮੰਮੀ, ਇੱਦਾਂ ਕਿੱਦਾਂ ਕੰਮ ਚੱਲੂਗਾ ਹੈਂ?
ਹੁਣ ਮੈਂ ਪੁੱਤ ਕੀ ਦੱਸਾਂ, ਦੱਸ, ਤੇਰੇ ਸਾਹਮਣੇ ਹੀ ਆ ਜੋ ਕੁਝ ਹੈਗਾ ਆ।
ਮੈਨੂੰ ਤੇ ਇਹ ਫਿਕਰ ਲੱਗੀ ਰਹਿੰਦੀ ਆ ਕਿ ਆਪਾਂ ਸੋਚਦੇ ਹਾਂ ਕਿ ਸ਼ਾਇਦ ਹਟ ਜਾਣਗੇ, ਪਰ ਮੈਨੂੰ ਨਹੀਂ ਲੱਗਦਾ ਮੰਮੀ।
ਹੈਲੋ,
ਹੈਲੋ।
ਸਤਿ ਸ਼੍ਰੀ ਅਕਾਲ।
ਉਹ ਸਤਿ ਸ਼੍ਰੀ ਅਕਾਲ ਨੂੰ ਤੂੰ ਛੱਡ, ਪਹਿਲਾਂ ਮੈਨੂੰ ਇਹ ਦੱਸ ਵੀ ਰਾਤੀ ਪ੍ਰੀਤ ਆਈ ਸੀ?
ਹਾਂਜੀ।
ਉਹ ਬੋਲ ਪੈ ਕਿ ਤੈਨੂੰ ਸੱਪ ਸੁੰਘ ਗਿਆ ਵਾ?
ਹਾਂਜੀ। ਪ੍ਰੀਤ? ਨਹੀਂ ਨਹੀਂ, ਪ੍ਰੀਤ ਨੇ ਕਿੱਧਰ ਆਉਣਾ?
ਚੱਲ ਠੀਕ ਆ, ਓਕੇ।
ਹਾਏ ਰੱਬਾ, ਇਹਨਾਂ ਨੂੰ ਕਿੱਥੋਂ ਪਤਾ ਲੱਗ ਗਿਆ? ਇਹਨਾਂ ਨੂੰ ਪਤਾ ਲੱਗ ਗਿਆ ਤੇ ਫਿਰ ਤੇ ਮੈਨੂੰ ਛੱਡਣਾ ਹੀ ਨਹੀਂ।